ਭੈਣ ਜੀ, ਗੋਹੇ ਦਾ ਹੋ ਗਿਆ ਕੰਮ ਤੇ ਹੋਰ ਕੰਮ ਦੱਸ ਦਿਓ।
ਹਾਂਜੀ। ਹੋਰ ਕੀ ਕਰਨਾ ਵਾ, ਇੱਥੇ ਤਾਂ ਝਾੜੂ ਲਾ ਲਾ ਅੰਦਰਾਂ ਚ।
ਅੱਛਾ।
ਤੇ ਫਿਰ ਪੋਚੇ ਲਾ ਲਈ ਬਾਅਦ ਚ।
ਠੀਕ ਆ।
ਆਹ, ਇੱਥੇ ਝਾੜੂ ਝੂੜੂ ਲਾ ਤੇ ਫਿਰ ਪੋਚੇ ਲਾ ਲਈ ਬਾਅਦ ਚ।
ਕਿੰਨੇ ਸੋਹਣੇ ਨਾ ਪੱਕਾ ਹੀ ਪੱਕੇ ਘਰ ਆ ਇਹਨਾਂ ਦੇ ਕਿਤੇ। ਇੱਥੇ ਤਾਂ ਭਾਵੇਂ ਝਾੜੂ ਨਾ ਵੀ ਫਿਰਿਆ ਹੋਵੇ ਤੇ ਤਾਂ ਵੀ ਨਹੀਂ ਲੱਗਦਾ, ਇੱਦਾਂ ਲੱਗਦਾ ਜਿੱਦਾਂ ਫਿਰਿਆ ਹੀ ਹੁੰਦਾ ਵਾ। ਕਿੰਨਾ ਮਜ਼ਾ ਆਉਂਦਿਆ ਝਾੜੂ ਫੇਰਨ ਦਾ। ਮੈਂ ਤਾਂ ਨਾ ਫਟਾਫਟ ਹੀ ਸਾਰਾ ਕੰਮ ਕਰ ਲਿਆ ਕਰਨਾ ਇੱਥੇ। ਉੱਪਰੋਂ ਨਾ ਬਾਅਦ ਚ ਕੱਢ ਕੇ ਆਉਂਦੀ ਹਾਂ, ਪਹਿਲਾਂ ਇੱਥੋਂ ਕੱਢ ਲੈਂਦੀ ਹਾਂ। ਮੈਂ ਤਾਂ ਫਟਾਫਟ ਕੰਮ ਕਰਕੇ ਫਿਰ ਚੱਲ ਜਿਆ ਕਰਨਾ।
ਲੈ ਬਾਹਰ ਤੇ ਨਾ ਬੜਾ ਹੀ ਬੱਦਲ ਚਾੜਾ ਆ।
ਬੱਦਲ ਹੋ ਗਿਆ ਵਾ?
ਆਹੋ, ਬੱਦਲ ਬੜਾ ਗਾੜਾ ਹੋ ਗਿਆ। ਮੈਂ ਇੱਥੋਂ ਝਾੜੂ ਅਹ, ਕਰ ਲਾ, ਪੋਚੇ ਲਾ ਲਾ ਤੇ ਵਿਹੜਾ ਰਹਿਣ ਦੇ ਫਿਰ।
ਠੀਕ ਆ।
ਉਹ ਬੱਦਲ ਬੜਾ ਚਾੜਾ ਆਇਆ ਵਾ ਤੇ ਵੇ ਭਾਵੇਂ ਮੀਂਹ ਆ ਜੇ ਹੁਣੇ।
ਅੱਛਾ।
ਆਹੋ, ਇਹ ਆ ਮਿੰਟ ਮਿੰਟੀ ਕਰ ਲਾ ਤੇ।
ਹਾਂ, ਠੀਕ ਆ।
ਆਹ, ਮੈਂ ਵੇਖਾਂ ਕੀ ਕਰਨ ਡਏ ਆ।
ਹਾਏ, ਕਹਿੰਦੇ ਚ ਬੱਦ ਬੱਦਲ ਹੋਇਆ ਵਾ, ਜੇ ਮੀਂਹ ਆ ਗਿਆ ਸਾਡੇ ਤਾਂ ਭਾਵੇਂ ਕੋਠੇ 'ਚ ਹੋ ਜਾਣ। ਹਾਏ, ਸਮਾਨ ਨਾ ਭਿੱਜ ਜੇ। ਮੈਂ ਘਰ ਹੁੰਦੀ ਸੀ ਤੇ ਸਾਰਾ ਸਮਾਨ ਇੱਧਰ ਉੱਧਰ ਕਰ ਲੈਂਦੀ ਸੀਗੀ ਤੇ ਰੇੜਾਂ ਵੀ ਮੈਂ ਉਹਨਾਂ ਭਰ ਆਉਂਦੀ ਹੁੰਦੀ ਸੀਗੀ। ਚਲ ਕੋਈ ਨਹੀਂ, ਸ਼ਾਇਦ ਤਦ ਤੱਕ ਨਾ ਹੀ ਆਵੇ, ਬੱਦਲ ਹੀ ਹੋਇਆ ਅਜੇ। ਮੈਂ ਫਟਾਫਟ ਕੰਮ ਕਰਕੇ ਤੇ ਹੀ ਚੱਲ ਜਾਣਾ ਫਿਰ ਮਾਂ ਪੁੱਤਾਂ ਨੇ।
ਸਰਦਾਰ ਜੀ।
ਹਾਂ ਮਹਿੰਗਾ, ਆ ਜਾ ਆ ਜਾ।
ਆ ਗਿਆ ਸਰਦਾਰ ਜੀ।
ਕੀ ਲੱਗਾ ਕਰਨ?
ਸਰਦਾਰਾ, ਸਰਦਾਰਨੀ ਗਈ, ਕਹਿੰਦੀ ਪੋਚਾ ਲਾਉਣਾ ਵਾ। ਕਹਿੰਦੀ ਮੇਰੇ ਲੱਕ ਨੂੰ, ਆਹੋ, ਕਹਿੰਦੇ ਮੇਰੇ ਲੱਕ ਨੂੰ ਪੀੜ ਹੁੰਦੀ ਹੈ, ਠੀਕ ਨਹੀਂ ਮੈਂ ਹੈਗੀ ਤੇ ਪੋਚਾ ਲਾ ਦੇ।
ਪੋਚਾ ਲਾਉਣਾ?
ਮੈਂ ਕਿਹਾ ਚਲੋ ਪੋਚਾ ਲਾ ਦਿੰਦਾ।
ਉਹ ਜਾ ਗੁਰੂਆ, ਤੂੰ ਬਾਹਰ ਦਾ ਹੀ ਕੰਮ ਕਰ, ਇੰਨਾ ਹੀ ਬੜਾ ਵਾ।
ਨਹੀਂ ਸਰਦਾਰਾ, ਨਹੀਂ ਸਰਦਾਰਨੀ ਫਿਰ ਗੁੱਸੇ ਹੋ ਗਈ ਮੈਨੂੰ, ਮੈਂ ਲਾ ਲਾ ਪੋਚਾ।
ਤੈਨੂੰ ਕਹਿ ਕੇ ਗਈ ਆ? ਕਿੱਥੇ ਗਈ ਆ?
ਹਾਂਜੀ, ਉਹ ਮੁੜ ਚਲ ਗਈ ਲਾਡੀ ਸਰਦਾਰ ਵੱਲ ਚਲ ਗਈ ਮੇਰੇ ਹਿਸਾਬ ਨਾਲ।
ਉਧਰ ਨੂੰ? ਉਧਰ ਚਲ ਗਈ ਆ?
ਹਾਂਜੀ।
ਤਾਂ ਲਾਲਾ ਭਰਾਵਾ ਲਾਲਾ, ਮੁੜ ਕੇ ਐਵੇਂ ਫੇਰ ਗੁੱਸੇ ਹੋਊਗੀ।
ਆਹ ਮੈਂ ਲਾ ਦਿੰਦਾ ਪੋਚਾ। ਆਹ ਮੈਂ ਲਾ ਲਾਂ ਪੋਚਾ।
ਉਹਨੇ ਤੈਨੂੰ ਵੀ ਗੁੱਸੇ ਹੋਣਾ, ਨਾਲ ਮੈਨੂੰ ਵੀ ਹੋਣਾ। ਚੱਲ ਇੱਥੋਂ ਲਾ ਲਾ।
ਠੀਕ ਠੀਕ ਸਰਦਾਰਾ, ਠੀਕ।
ਮੈਂ ਨਾ ਇਹਦੇ ਦੰਦਰ ਦਾ ਵੀ ਕੁਛ ਨਹੀਂ ਹਾਲ। ਬੰਦਾ ਤੇ ਮੈਂ ਕੰਮ ਕਰਨ ਨੂੰ ਰੱਖਿਆ ਵਾ, ਇਹ ਹੋਰ ਹੀ ਪੋਚੇ ਲਵਾਈ ਤੁਰੀ ਜਾਂਦੀ ਆ। ਕੀ ਬੰਦਾ ਕਰੇ?
ਕਿੰਨਾ ਸੋਹਣਾ ਨਾ ਨਿਕਲੀ ਜਾਂਦਾ ਹੇਠੋਂ।
ਲੈ ਭੈਣ, ਤੇਰਾ ਨਾਂ ਤੇ ਮੈਂ ਪੁੱਛਿਆ ਨਹੀਂ, ਤੇ ਆਵਾਜ਼ ਕੀ ਕਹਿ ਕੇ ਮਾਰਾਂ, ਮੈਨੂੰ ਤੇ ਨਾਂ ਤੂੰ ਦੱਸਿਆ ਹੀ ਨਹੀਂ ਤੇ ਨਾ ਮੈਂ ਪੁੱਛਿਆ ਹੀ ਆ।
ਮੇਰਾ ਨਾਂ ਗੋਪੀ ਆ।
ਅੱਛਾ, ਚਲ ਆ ਥੱਲੇ ਲਾ ਕੇ ਨਾ ਪੋਚਾ ਤੇ ਉੱਤੇ ਲਾ ਆ, ਅੰਦਰਾਂ ਅੰਦਰਾਂ ਵਿੱਚ ਘਰ ਆਈ ਤੇ ਉਹ ਵਿਹੜੇ ਤੇ ਮੀਂਹ ਆ ਗਿਆ ਬਾਹਰ ਬੜਾ।
ਹਾਂ, ਮੀਂਹ ਆ ਗਿਆ ਵਾ?
ਆਹ ਮੀਂਹ ਬੜਾ ਲੱਥ ਗਿਆ ਵਾ ਤੇ ਮੀਂਹ ਆ ਗਿਆ ਈ।
ਅੱਛਾ,
ਮੈਂ ਕੱਪੜੇ ਵੇ- ਵੇ- ਲਾ ਲਿਆ ਵਾਂ ਤੇ ਤੂੰ ਉੱਤੇ ਅੰਦਰਾਂ ਅੰਦਰਾਂ ਚ ਲਾ ਆਈ।
ਠੀਕ ਆ, ਚੰਗਾ। ਹਾਏ, ਮੀਂਹ ਆ ਗਿਆ ਤੇ ਭਾਵੇਂ ਨਾ ਕੋਠੇ 'ਚ ਹੋ ਗਏ ਹੋਣੇ ਸਾਡੇ। ਚਲ ਕੋਈ ਗੱਲ ਨਹੀਂ, ਮੈਂ ਫਟਾਫਟ ਕਰਕੇ ਫਿਰ ਉੱਪਰੋਂ ਕਰ ਲਾਂ, ਮੇਰਾ ਟੈਨਸ਼ਨ ਹੀ ਪੈ ਗਈ ਆ।
ਆਏ ਹਾਏ, ਮੀਂਹ ਅੰਤਰਾ ਇਹ ਰੋਜ਼ ਹੀ ਆ ਜਾਂਦਾ ਗੰਦ ਖਾਨਾ ਜਿਹਾ। ਹੁਣ ਲੀੜੇ ਅੰਤਰੇ ਹੁਣ ਗਿੱਲੇ ਕਿੱਥੇ ਪਾਉਂਗੀ ਸੁੱਕਣੇ। ਆਏ ਹਾਏ।
ਰਿੰਪੀ।
ਲੈ ਚਾਚੀ, ਅੱਜ ਮੀਂਹ ਵਰਦੇ ਚ ਹੀ ਮਾਰਿਆ ਗੇੜਾ। ਸਤਿ ਸ਼੍ਰੀ ਅਕਾਲ ਚਾਚੀ।
ਹੋਰ ਭੈਣਾ, ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂ, ਠੀਕ ਠਾਕ।
ਮੀਂਹ ਵਰਦੇ ਚ ਕੀ ਭੈਣਾ, ਮੈਂ ਤੇ ਇਦਾਂ ਨਿਕਲ ਗਈ ਨਹਿਰ ਵੱਲ ਨੂੰ।
ਹਾਂ।
ਚੱਲੀ ਆ ਉਹਨਾਂ ਦੇ ਘਰ ਗਾਲ ਲਿਆਂ ਦੇ।
ਅੱਛਾ।
ਅਜੇ ਮੈਂ ਗਈ ਤੇ ਬੱਦਲ ਆ ਗਿਆ।
ਹਾਂ।
ਤੇ ਅਜੇ ਪੰਜ ਮਿੰਟ ਬੈਠੀ ਉੱਥੇ ਤੇ ਮਿੰਟ ਚੋਂ ਦੀ ਮੀਂਹ ਆ ਗਿਆ।
ਆ ਜਾਓ ਫਿਰ ਅੰਦਰ ਆ ਜਾਓ, ਮੀਂਹ ਚ ਇੱਥੇ ਭਿੱਜਣ।
ਤੇ ਮੈਂ ਨਹੀਂ ਹੁਣ ਭੇਜਦੀ ਕੀ ਜਾਣਾ, ਰਿੰਪੀ ਵੱਲੋਂ ਹੋ ਕੇ ਜਾਨੀ ਆ।
ਅੱਛਾ ਅੱਛਾ।
ਆਈ ਆ ਉਹ?
ਆਹ ਆਈ ਹੈ, ਡਈ ਕੰਮ ਕਰਨ, ਲਾਉਣ ਡਈ ਪੋਚਾ।
ਅੱਛਾ, ਠੀਕ ਆ।
ਮੈਂ ਆਹ ਲੀੜੇ ਰੱਖਵਾਂ।
ਬਹਿਣਾ ਕੀ, ਮੇਰੇ ਤੇ ਚੁੰਨੀ ਚੰਨੀ ਭਿੱਜ ਗਈ ਆ ਤੇ ਵਾਵਾ ਹੀ।
ਚੱਲ ਕੋਈ ਨਹੀਂ, ਝਾੜ ਲਓ ਮਾੜੀ ਜੀ, ਸੁੱਕ ਜਾਣੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਬਾਊ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆ ਗਈ ਆ? ਹਾਂ, ਇਹ ਵੀ ਠੀਕ ਵਾ।
ਹਾਂਜੀ।
ਹੋਰ ਸੁਣਾ ਚਾਚੀ।
ਹਾਂ, ਵਧੀਆ।
ਹਾਂ, ਕਿੱਧਰ ਅੱਜ ਮੀਂਹ ਵਰਦੇ ਚ ਗਏ ਸੀ?
ਆਏ ਹਾਏ, ਐਵੇਂ ਹੀ ਤੁਰ ਪਈ ਕੇ।
ਹਾਂ।
ਨਾ ਕੋਈ ਸੈਰ ਦਾ ਵੇਲਾ ਤੇ ਨਾ ਕਿਸੇ ਘਰ ਜਾਣ ਦਾ ਵੇਲਾ, ਐਦਾਂ ਹੀ ਤੇਰੇ ਚਾਚੇ ਨਾਲ ਰੌਲਾ ਰੱਪਾ ਪਾ ਕੇ ਬਾਹਰ ਨਿਕਲ ਆਈ।
ਹਾਂ। ਹਾਂ।
ਤੇ ਜਦੋਂ ਭਿੱਜ ਗਈ ਤੇ ਮੈਂ ਨਹੀਂ ਹੁਣ ਮੈਂ ਹੋਰ ਭਿੱਜ ਜਾਣਾ ਵਾ, ਉਹਨੇ ਮੇਰੇ ਦਿਵਾਲੇ ਹੋਣਾ ਵੀ ਤੈਨੂੰ ਮੈਂ ਕਹਿੰਦਾ ਸੀ ਨਾ ਜਾ ਨਾ ਜਾ, ਤੇ ਮੇਰੇ ਕਹਿੰਦਿਆਂ ਕਹਿੰਦਿਆਂ ਤੂੰ ਖਿਸਕ ਗਈ ਆ।
ਹਾਂ।
ਤੇ ਮੈਂ ਚੱਲ ਮੈਂ ਰਿੰਪੀ ਵੱਲ ਨੂੰ ਹੋ ਕੇ ਜਾਨੀ, ਨਾਲੇ ਆਂਦਾ ਸੀ ਮਹਿੰਗਾ ਵੀ ਉਹ ਆਈ ਆ ਨਾਲ ਦੀ ਮੇਰੀ।
ਅੱਛਾ ਅੱਛਾ ਅੱਛਾ, ਚੱਲ ਚੰਗਾ ਕੀਤਾ, ਓਦਾਂ ਤੁਸੀਂ ਕਿੱਥੇ ਨਿਕਲਣ ਡੇ ਹੋ।
ਨਹੀਂ ਨਿਕਲ ਨੂੰ ਚੱਲ ਨਿਕਲ ਹੀ ਆਈਦਾ, ਕੰਮ ਤੈਨੂੰ ਪਤਾ ਹੀ ਆ, ਇਕੱਲਾ ਜਾਣਾ, ਸਰ ਦਿਹਾੜੀ ਕੰਮ ਹੀ ਨਹੀਂ ਮੁੱਕਦੇ ਇਕੱਲੀ ਜਾਣੀ ਦੇ ਤੇ।
ਆਹੋ, ਨਿੱਕੇ ਨਿੱਕੇ ਕਈ ਅੱਜ।
ਉਰੇ ਆ ਕੁੜੀਏ, ਕੀ ਨਾਮ ਆ ਤੇਰਾ?
ਮੇਰਾ ਨਾਂ ਗੋਪੀ।
ਅੱਛਾ, ਪਛਾਣਿਆ ਮੈਨੂੰ?
ਹਾਂਜੀ। ਨਹੀਂ, ਮੈਂ ਨਹੀਂ ਪਛਾਣਿਆ।
ਲੈ।
ਇਹਨੂੰ ਚੜੀ ਨੂੰ ਕੀ ਪਤਾ।
ਆਹੋ, ਇਹਨੂੰ ਕੀ ਪਤਾ ਵਾ, ਇਹ ਤੇ ਹੈ ਹੀ।
ਉਹ ਫਿਰ ਮਹਿੰਗਾ ਦੇ ਕੰਮ ਤੇ ਆਉਂਦਾ ਰਿਹਾ ਤੇ ਇਹ ਤੇ ਅੱਜ ਹੀ ਆਈ ਆ, ਇਹਨੂੰ ਚੋਰੀ ਨੂੰ ਕੀ ਪਤਾ।
ਹਾਂ, ਚੱਲ ਦੱਸ ਦੇ ਇਹਨੂੰ ਫਿਰ।
ਗੋਪੀ, ਇਹ ਚਾਚੀ ਆ, ਇਹਨਾਂ ਦੇ ਘਰ ਤੇਰਾ ਘਰ ਵਾਲਾ ਕੰਮ ਕਰਦਾ ਵਾ।
ਅੱਛਾ ਅੱਛਾ, ਠੀਕ ਆ।
ਹਾਂ, ਇਹਨਾਂ
ਮਹਿੰਗਾ ਸਾਡੇ ਘਰ ਹੀ ਆਉਂਦਾ ਕੰਮ ਕਰਨ।
ਅੱਛਾ।
ਪਰ ਇਹ ਆ ਵੀ ਅੱਜ ਪਹਿਲੋਂ ਤੈਨੂੰ ਛੱਡ ਗਿਆ ਇਹਨਾਂ ਦੇ ਘਰ।
ਆਹੋ, ਫਿਰ ਕੱਲ ਆਏ ਨਹੀਂ ਸੀ ਨਾ, ਤੇ ਫਿਰ ਇਹਨਾਂ ਨੇ ਕੰਮ ਨਹੀਂ ਸੀ ਕੀਤਾ, ਤੇ ਅਸੀਂ ਕਿਹਾ ਫਿਰ ਅੱਜ ਉਹਨਾਂ ਦੇ ਕਰ ਲੈਣ, ਅਸੀਂ ਤਾਂ ਪਹਿਲਾਂ ਇੱਧਰ ਹੀ ਆ ਗਏ।
ਤੇ ਫੇਰ ਕੀ ਸੀ, ਤੁਸੀਂ ਮਾੜਾ ਜਿਹਾ ਦੱਸ ਜਾਂਦੇ ਰਿੰਪੀ ਨੂੰ ਵੀ ਅਸੀਂ ਗਾੜੀਆਂ ਹੋ ਕੇ ਆ ਜਾਂਦੇ ਆ। ਤੇ ਬਾਊ ਏਦਾਂ ਥੋੜੀ ਕਰੀਦਾ ਹੁੰਦਾ, ਤੂੰ ਪਹਿਲਾਂ ਹੀ ਰਾਹ 'ਚ ਰਹਿ ਗਈ ਆ, ਪਹਿਲਾਂ ਤੁਹਾਡੇ ਘਰ ਆਉਣੀ ਓ ਹਾਂ।
ਨਹੀਂ, ਆਵਾਂਗੇ ਤੁਹਾਡੇ ਘਰ ਵੀ, ਮੈਂ ਕਿਹਾ ਪਹਿਲਾਂ ਕੰਮ ਕਰ ਜਾ ਇਹਨਾਂ ਦਾ ਨਾ।
ਨਿੱਕਾ?
ਨਿੱਕਾ ਇੱਥੇ ਖੇਡਣ ਦਿਆ ਸੀਗਾ।
ਅੱਛਾ ਅੱਛਾ, ਠੀਕ ਆ।
ਹਾਂਜੀ, ਖੇਡਣ ਲੱਗਾ ਸੀ।
ਤੇ ਨਾਲੇ ਮੇਰੀ ਗੱਲ ਸੁਣ, ਆਪ ਤੂੰ ਏਡਾ ਸੋਹਣਾ ਸੂਟ ਪਾਇਆ ਵਾ ਤੇ ਉਹਦਾ ਤੂੰ ਲੀੜੇ ਧੋ ਲਿਆ ਕਰ ਮਹਿੰਗੇ ਦੇ।
ਧੋਣੇ ਕੀ ਆ, ਸਾਬਣ ਹੀ ਨਹੀਂ ਹੁੰਦਾ।
ਸਾਬਣ ਹੀ ਨਹੀਂ ਹੁੰਦਾ ਕਿਤੇ, ਦਸਾਂ ਵੀਹਾਂ ਰੁਪਈਆਂ ਦੀ ਗਾਚੀ ਆ ਜਾਂਦੀ, ਹੱਦ ਵਾਲੀ ਗੱਲ ਵਾ।
ਹਾਏ ਹਾਏ ਚਾਚੀ, ਕਿਸੇ ਵੇਲੇ ਨਹੀਂ ਹੁੰਦਾ, ਅਹ ਪੈਸਾ ਧੇਲਾ ਕੋਲ ਹੋਏ ਤੇ ਹੁੰਦਾ, ਗਰੀਬ ਬੰਦੇ ਦਾ ਹੁਣ ਕੀ ਕਰਨਾ। ਚੱਲ ਕਰ ਲੈ ਤੂੰ ਕੰਮ, ਕੋਈ ਗੱਲ ਨਹੀਂ।
ਮੇਰੇ ਤੋਂ ਨਾ ਦੋ ਸੂਟ ਹੈਗੇ ਸੀਗੇ, ਮੈਂ ਫਿਰ ਪਾਣੀ ਚੋਂ ਕੱਢ ਕੇ ਪਾ ਲੈਂਦੀ ਹੁੰਦੀ ਆ ਸੁਕਾ ਕੇ ਨਾ, ਤੇ ਫਿਰ ਪਾ ਪਾ ਲੈਂਦੀ ਆ। ਤੇ ਮੁੰਡੇ ਕੋਲ ਵੀ ਦੋ ਹੈਗੇ ਆ, ਉਹਦੇ ਕੋਲ ਨਾ ਇੱਕੋ ਹੀ ਸੂਟ ਆ, ਤੇ ਉਹ ਵੀ ਨਾ ਜਦੋਂ ਪਾਣੀ ਚੋਂ ਕੱਢੀ ਤਾਂ ਨਾ ਚਿੱਟਾ ਵਾ ਨਾ, ਉਹ ਨਹੀਂ ਨਿਖਰਦਾ। ਵੀ ਸਾਬਣ ਨਾਲ ਨਿਖਰਨਾ ਤੇ ਸਾਬਣ ਹੁੰਦਾ ਹੀ ਨਹੀਂ ਆ।
ਲੈ ਦੱਸ, ਆਇਆ ਦਸਾਂ ਵੀਹਾਂ ਰੁਪਈਆਂ ਦੀ ਸਾਬਣ ਦੀ ਗਾਚੀ ਵੀ ਨਹੀਂ ਖੜਦਾ ਹੁਣ।
ਹਾਏ ਹਾਏ ਚਾਚੀ, ਕੋਲ ਪੈਸੇ ਹੋਣ ਤੇ ਫੇਰ ਹੀ ਹੁੰਦਾ ਵਾ, ਤੂੰ ਵੀ ਫਿਰ ਹੱਦ ਹੀ ਕਰ।
ਤੇ ਰਿੰਪੀ ਪੈਸੇ ਵੇਖ ਅੱਗੇ ਸਗੋਂ ਥੋੜੇ ਖੜਦਾ ਸੀ, ਹੁਣ ਸਗੋਂ ਜ਼ਿਆਦੇ ਕੀਤੇ ਆ। ਚੱਲ ਦਸ ਵੀਹ ਰੁਪਈਏ, ਸੌ ਪੰਜਾਹ ਰੁਪਈਆ ਜਾਣ ਲੱਗਾ ਬੰਦਾ ਮੰਗ ਲੈਂਦਾ ਵਾ।
ਉਹ ਇਕੱਠੇ ਇਕੱਠੇ ਲੈਣੇ ਆ, ਲੈ ਉਹਨਾਂ ਦਾ ਹੋਊਗਾ ਵੀ ਕੋਈ ਗਰਜ ਕਰਾਂਗੇ ਤੇ ਤੇ ਨਹੀਂ ਹੁਣ ਜਦੋਂ ਰੋਜ਼ ਖੜਦਾ ਰਿਹਾ ਤੇ ਉਹ ਨਿੱਕੇ ਨਿੱਕੇ ਸੌਦੇ ਕਿੰਨੇ ਹੁੰਦੇ ਘਰ ਦੇ ਤੇ।
ਉਹ ਵੀ ਹੁੰਦੇ ਆ, ਪਰ ਹੁਣ ਸਾਡਾ ਵੀ ਆਏ ਗਏ ਵਾਲਾ ਘਰ ਵਾ ਤੇ ਬੰਦਾ ਬੁਰਾ ਲੱਗਦਾ ਵਾ ਨਾ।
ਆ ਚੱਲ ਚਾਚੇ ਦਾ ਕੋਈ ਪਿਆ ਲਿਆ ਹੋਊਗਾ ਤੇ ਦੇ ਸੁੜਿਓ ਇੱਕ ਸੂਟ।
ਉਹ ਵੀ ਦੇ ਦੂੰਗੀ, ਤੇ ਹੁਣ ਤੂੰ ਆਹ ਕਰਕੇ ਕੰਮ ਤੇ ਆਵੀਂ ਘਰ ਨੂੰ, ਤੇ ਮੈਂ ਤੈਨੂੰ ਦਊਂਗੀ ਸਾਬਣ ਦੀ ਗਾਚੀ ਤੇ ਫਿਰ ਲੈ ਜੀ, ਹੋਰ ਵੀ ਦਊਂਗੀ ਸਮਾਨ।
ਠੀਕ ਆ। ਠੀਕ ਆ।
ਤੇ ਆਜਮੀ ਚੰਗਾ।
ਚੰਗਾ।
ਆਹੋ, ਹੋਰ ਰਿੰਪੀ ਕਿੱਥੇ
ਠੀਕ ਆ ਵਾ।
ਹੁਣ ਮੈਂ ਉੱਪਰੋਂ ਕਰ ਆਵਾਂ ਫਿਰ?
ਗਿਆ ਲਾਡੀ?
ਉਹ ਬਾਹਰ ਪੈਲੀ ਦੇ ਬੰਨੇ ਗਏ ਆ।
ਆਂਦੀ ਉੱਤੋਂ ਕਰਾਂ ਮੈਂ ਕੰਮ।
ਹਾਂਜੀ, ਉੱਤੋਂ ਕਰ ਆ, ਉੱਤੇ ਲਾਇਆ ਪੋਚਾ ਪਾਚਾ ਲਾਇਆ।
ਠੀਕ। ਠੀਕ ਆ।
ਗਾੜੀ ਚ ਗਿਆ ਵਾ ਲਾਡੀ?
ਆਹੋ, ਉਹ ਪੈਲੀ ਬੰਨੇ ਗਏ ਈ, ਉਹ ਗੇੜਾ ਆਂਦੇ ਮਾਰ ਕੇ ਆਉਂਦੇ ਝੋਨੇ ਵੱਲ, ਅਹ ਕਿੰਨੇ ਦਿਨ ਹੋਏ ਜਾਇਆ ਨੀ ਗਿਆ।
ਚੰਗਾ ਕੀਤਾ ਕੰਮ ਜਿੰਨਾ ਕੀਤਾ ਮਾੜਾ ਮੋਟਾ।
ਨਹੀਂ, ਅੱਜ ਤੇ ਸਫਾਈ ਦਾ ਹੀ ਕੀਤਾ, ਜੇ ਅੱਗੇ ਵੀ ਸਫਾਈ ਦਾ ਕਰੂਗੀ ਤੇ ਚੱਲ ਕੋਈ ਨਹੀਂ। ਅੱਜ ਤੇ ਸਫਾਈ ਦਾ ਹੀ ਕੀਤਾ ਵਾ, ਤੇ ਜੇ ਮੁੜ ਕੇ ਵੀ ਸਫਾਈ ਦਾ ਕਰੂਗੀ ਤੇ ਫੇਰ ਹੀ ਆ।
ਅੱਛਾ, ਪਰ ਓਦਾਂ ਇੱਕ ਗੱਲ ਹੈਗੀ ਆ, ਓਦਾਂ ਇਹਨੇ ਅੰਮ੍ਰਿਤ ਛਕਿਆ ਵਾ।
ਹੂੰ। ਆਹੋ, ਨਿਆਣਾ ਬੜਾ ਸੋਹਣਾ ਹੀ ਇਹਨਾਂ ਦਾ।
ਹਾਂ ਹਾਂ, ਤੋ ਮੁੰਡਾ ਆਪ ਕਿਹੜਾ ਮਹਿੰਗਾ, ਕਿਹੜਾ ਘੱਟ ਸੋਹਣਾ ਵਾ, ਰੰਗ ਰੂਪ ਤੇ ਰੱਬ ਦੇ ਆ।
ਆਹੋ, ਗੋਰਾ ਚਿੱਟਾ। ਆਹੋ ਗੋ ਆਹੋ, ਨਹੀਂ ਓਦਾਂ ਵੀ ਸਾਫ ਸੁਥਰਾ ਜਿਹਾ ਨਿਆਣਾ, ਜਿੱਦਾਂ ਲੋਕਾਂ ਦੇ ਨਿਆਣੇ ਕਿੰਨੇ ਗੰਦੇ ਜਿਹੇ ਹੁੰਦੇ ਐ।
ਚਲੋ ਆਹੋ, ਨਿਆਣੇ ਸਫਾਈ ਨਹੀਂ ਰੱਖਦੇ ਤੇ ਨਿਆਣਾ।
ਆਹ ਆਹ ਉਹ ਭਾਵੇਂ ਮਿੱਟੀ 'ਚ ਹੀ ਖੇਡਦਾ ਨਾ ਤੇ ਐ ਕਿਤੇ ਸਾਫ ਸੁਥਰਾ ਨਿਆਣਾ ਸੀ।
ਅੱਛਾ ਹਾਂ, ਅੱਛਾ,
ਤੇ ਮੈਂ ਤੇ ਅੰਦਰ ਸਵਾਲ ਦਿੱਤਾ, ਸੌਂ ਗਿਆ ਸੀ, ਮੈਂ ਅੰਦਰ ਸਵਾਲ ਦਿੱਤਾ।
ਸਵਾਲ ਤਾਂ ਵਾ ਉਹ ਤੇ ਆਂਦੀ ਖੇਡਣ ਡਿਆ ਵਾ।
ਆਹੋ, ਸੌਂ ਗਿਆ। ਆਹੋ, ਉਹ ਕੰਮ ਲੱਗੀ ਸੀ ਨਾ ਤੇ ਉਹ ਸੌਂ ਗਿਆ ਤੇ ਮੈਂ ਚੁੱਕ ਕੇ ਉੱਥੇ ਅੰਦਰ ਪਾਤਾ।
ਅੱਛਾ, ਹੈ ਅੰਦਰ ਪਾਤਾ, ਤੂੰ ਮੰਜੀ ਤੇ ਪਾਉਣੀ ਆ ਉੱਥੇ ਬਾਹਰ ਆ ਬਰਾਂਡੇ 'ਚ ਪਾ ਦੇਣੀ ਓ ਇੱਥੇ।
ਹਾਏ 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 ਚਾਚੀ, ਮੈਂ ਮੈਂ ਕਿਹਾ ਕਿੱਥੇ ਨਿਆਣਾ ਚੋਰਾ ਕੱਲਾ ਪਿਆ ਰਹੂ ਤਬਕੂਗਾ, ਮੈਂ ਅੰਦਰ ਪਾਤਾ, ਚਲ ਆਪਣੇ ਵੀ ਪਾਈ
ਹਾਂ, ਆਹੋ ਇਹ ਗੱਲ ਤੇ ਹੈਗੀ ਆ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਆ।
ਰੱਬ ਦਾ ਰੂਪ ਹੁੰਦੇ ਆ।
ਚੰਗੀ ਗੱਲ ਵਾ ਚੱਲ। ਅੱਛਾ, ਪਰ ਇਹ ਆ ਵੀ ਓਦਾਂ ਬਹੁਤਾ ਭੇਤ ਨਾ ਦਵੀਂ ਆਪਣੇ ਘਰ ਦਾ।
ਤੇ ਆਹ
ਆਹੋ, ਇਹ ਨਾ ਵੇ ਫਟਾਫਟ ਕੰਮ ਕਰਨ ਡੈ ਪਏ ਤੇ ਸਾਰਾ ਭੇਤ ਦੇਵੇਂ, ਭੇਤ ਨਹੀਂ ਦੇਈਦਾ ਹੁੰਦਾ।
ਆਹ ਚਾਚੀ ਵੇਖਾਂਗੇ ਗੱਲ, ਮੈਂ ਗੱਲੀ ਨਹੀਂ ਪੈਣਾ, ਗੱਲੀ ਪਾਉਂਗੀ ਤੇ ਫੇਰ ਹੀ ਭੇਤ ਆਉਣਾ।
ਆਹੋ, ਫੇਰ ਤੇ ਭੇ- ਫੇਰ ਹੀ ਆਉਂਦਾ ਭੇਤ।
ਅਹ ਕੰਮ ਮੈਂ ਉਹਨੂੰ ਕੰਮ ਦੱਸੀ ਜਾਇਆ ਕਰਨਾ ਵਾ ਤੇ ਆਪਣਾ ਆਪਣਾ ਕਰੀ ਜਾਇਆ ਕਰਨਾ ਉਹਨੂੰ, ਤੇ ਮੈਂ ਅਹ, ਗੱਲ ਘੱਟ ਕਰੂੰਗੀ ਤੇ ਆਪੇ ਭੇਤ ਨਾ ਆਊਗਾ, ਤੇ ਜੇ ਮੈਂ ਗੱਲੀ ਪੈ ਜਾਇਆ ਕਰੂੰਗੀ ਤੇ
ਆਹ, ਤੇ ਹੁਣ ਤੇ ਮੀਂਹ ਪੈਣ ਡਿਆ, ਹੁਣ ਕਿੰਨਾ ਕੰਮ ਇਹਨੇ ਕਰਨਾ ਵਾ
ਆ ਉੱਤੇ ਹੀ ਆ ਬਸ ਪੋਚੇ ਮੈਂ ਕਿਹਾ ਲਾ ਆ, ਅੰਦਰਾਂ ਚੋਂ ਹੀ ਲਾ ਆ।
ਅੰਦਰਾਂ ਚੋਂ ਹੀ, ਤੇ ਫੇਰ ਘਲਾ ਦੀ ਉਧਰ ਨੂੰ।
ਤੇ ਆਹੋ ਚੱਲ ਵੇਖ ਲਿਓ, ਕ- ਕਰਾਉਣਾ ਤੁਸੀਂ ਵੀ ਕੰਮ?
ਆਹੋ ਚੱਲ ਸ਼ਾਹ, ਮੈਂ ਪੱਕੀ ਤੇ ਨਹੀਂ ਗੀ ਲਾਉਣੀ, ਏਦਾਂ ਵੇਲੇ ਕੁ ਵੇਲੇ ਜਿਹੜਾ ਕੰਮ ਕਿਤੇ ਨਾ ਹੋਇਆ ਉਹੀ ਕਰਾਉਣਾ ਵਾ ਕਿ ਬਾਕੀ ਹਿਸਾਬ ਕਿਤਾਬ ਵੇਖ ਲੂੰਗੀ ਜਿੱਦਾਂ ਦਾ ਇਹਦਾ ਹੋਊਗਾ ਸਿਸਟਮ।
ਅੱਛਾ ਅੱਛਾ ਅੱਛਾ,
ਮੈਂ ਤੇ ਭੇਜੀ ਗਈ, ਮੈਨੂੰ ਤੇ ਗਾਲਾਂ ਪੈ ਜਾਣੀਆਂ ਤੇਰੇ ਚਾਚੇ ਦੀਆਂ।
ਹਟ ਲੈਣ ਦੋ ਮੀਂਹ।
ਨਹੀਂ ਨਹੀਂ, ਹੁਣ ਭਿੱਜੀ ਤੇ ਹੈ ਹੀ ਆ।
ਹਾਂ, ਦਵਾ ਤੌਲੀਆ ਤੁਲੀਆ ਕੋਈ ਦਵਾ ਲੈ ਜਾਓ ਮੁੜ ਕੇ।
ਨਹੀਂ ਨਹੀਂ, ਹੁਣ ਕੋਈ ਗੱਲ ਨਹੀਂ, ਜਾਵਾਂ ਮੈਂ।
ਵੇਖ ਕਿੱਡੀ ਚਲਾਕ ਆ ਨੀ। ਆਹ, ਘਲਾਈ ਉੱਧਰ ਨੂੰ ਕੰਮ ਮੈਂ ਹੈ ਇਹਨੇ ਦੇਣਾ ਦੂਣਾ ਕੱਖ ਨਹੀਂ ਤੇ ਉਹਦੇ ਕੋਲ ਚੋਰੀ ਕੋ ਕੰਮ ਕਰਾਇਆ ਕਰਨਾ ਈ। ਐਡੀ ਇਹ ਚਲਾਕ ਬੁੱਢੀ, ਬਹੁਤ ਜ਼ਿਆਦਾ ਹੀ ਇਹ ਨਾ ਚਲਾਕੀਆਂ ਕਰਦੀ। ਚੱਲ ਅੱਛਾ, ਆਪਣਾ ਕੀਤਾ ਆਪੇ ਪਾਊ, ਮੈਂ ਕੀ ਐਵੇਂ ਚੁਗਲੀਆਂ ਕਰੀ ਜਾਂਦੀ ਉਹਦੀਆਂ।
ਸਰਦਾਰਾਂ ਦਾ ਘਰ ਕਿੱਡਾ ਸੋਹਣਾ ਈ, ਕਿੱਦਾਂ ਦਾ ਪੇਂਟ ਕੀਤਾ ਸੀ ਸਾਰੇ ਹੈ ਰੰਗ ਬਰੰਗਾ, ਕਿੰਨੀ ਮਿਹਨਤ ਆਈ ਹੋਊਗੀ ਇੱਥੇ। ਗੋਲ ਗੋਲ ਜਿਹੇ ਬਣਾਏ, ਕਮਾਲ, ਕਿੱਡਾ ਸੋਹਣਾ ਘਰ ਵਾ। ਪਰਮਾਤਮਾ ਸਾਰਿਆਂ ਨੂੰ ਦੇ ਇੱਦਾਂ ਦਾ ਘਰ। ਕਿੱਦਾਂ ਟੈਲਾਂ ਚਮਕਣ ਡਈਆਂ ਵਾ।
ਓਹੋ, ਬਾਹਰ ਤੇ ਬਹੁਤ ਮੀਂਹ ਆ ਗਿਆ। ਹਾਂ ਮਹਿੰਗੇ, ਹਜੇ ਤੱਕ ਪੋਚਾ ਹੀ ਨਹੀਂ ਲਾਇਆ।
ਸਰਦਾਰਨੀ ਹੌਲੀ ਹੌਲੀ ਲਾਉਣ ਡਿਆ ਵਾ ਨਾ,
ਬਾਹਰ ਕਿਤੇ ਬੱਦਲ ਆ ਗਿਆ ਤੇ ਕਿਤੇ ਇੰਨਾ ਮੀਂਹ ਆ ਗਿਆ, ਤੁਸੀਂ ਕਿਤੇ ਬਾਹਰ ਨਿਕਲ ਕੇ ਨਹੀਂ ਵੇਖਿਆ ਕਿੰਨੀਆਂ ਚੀਜ਼ਾਂ ਬਾਹਰ ਭਿੱਜ ਗਈਆਂ ਨਿੱਕੀਆਂ ਮੋਟੀਆਂ।
ਝੱਟ ਹੀ ਹੈਗਾ, ਮਾੜਾ ਜਿਹਾ ਬੱਦਲ ਹੋਇਆ ਜਦੋਂ ਆਏ।
ਤੇ ਬੱਦਲ ਤੇ ਹੁਣ ਸੌਣ ਭਾਦੋ ਦੇ ਸ਼ਰਾੜੇ, ਜਿੱਥੇ ਬੱਦਲੀ ਉੱਥੇ ਵਰ ਜਾਂਦੀ ਆ। ਤੂੰ ਕੀ ਮੀਨ ਮੇਖਾਂ ਜਾਣ ਡਿਆ ਵਾ?
ਹਾਂਜੀ
ਪੱਕਾ ਤੇ ਥਾਂ ਵਾ ਤੇ ਗਾਂ ਦੋ ਵਾਰ ਹੱਥ ਮਾਰ ਏਦਾਂ ਏਦਾਂ
ਸਰਦਾਰਨੀ, ਮੈਂ ਕਿਹੜਾ ਕਦੀ ਪੋਚਾ ਲਾਇਆ, ਸਾਡੇ ਤੇ ਕੱਚੇ ਘਰ ਵਾ। ਮੈਂ ਤਾਂ ਬਚਾ
ਤੇ ਤਾਂ ਹੀ ਲੀਕਾਂ ਪਾਈਆਂ ਵਾ, ਵੇਖ ਟੱਬ ਕਿੱਥੇ ਆ ਤੇਰਾ ਪਾਣੀ ਵਾਲਾ? ਕੱਚ ਪਾਣੀ ਪਾ ਪਾ ਕੇ ਡਿਆ ਪੋਚਾ ਲਾਉਣ।
ਮੈਂ ਉਹ ਬਾਥਰੂਮ ਦੇ ਵਿੱਚ ਲਿਆਂਦਾ ਨਿਚੋੜ ਕੇ।
ਹਾਏ ਹਾਏ ਵੇ ਭਰਾਵਾ, ਜੇ ਤੇਰਾ ਕੱਚਾ ਘਰ ਵਾ, ਤੂੰ ਕਿਤੇ ਕਿਸੇ ਪੱਕੇ ਘਰਾਂ 'ਚ ਨਹੀਂ ਕਦੀ ਗਿਆ, ਕਿਤੇ ਪੋਚਾ ਲਾਉਂਦਾ ਨਹੀਂ ਕਦੀ ਕਿਸੇ ਨੂੰ ਵੇਖਿਆ?
ਸਰਦਾਰਨੀ, ਮੈਂ ਤਾਂ ਕੰਮ ਪੱਠੇ ਉੱਤੇ ਪਾਉਣਾ ਹੀ ਆ, ਉਹ ਪਾਉਣਾ, ਮੈਂ ਕਦੀ ਪੋਚਾ ਨਹੀਂ ਨਾ ਲਾਇਆ ਕਦੀ।
ਵੇ ਪੋਚੇ ਵਾਲੀ ਉਹ ਦਵਾਈ ਜੀ ਉੱਥੇ ਪਈ ਸੀਗੀ ਟੱਬ ਦੇ ਵਿੱਚ, ਤੂੰ ਪਾਣੀ ਪਾਉਣੋ ਇੱਥੇ ਰੱਖ ਦੋ, ਭੇਂ ਭੇਂ ਕੇ ਦੱਬ ਕੇ ਨਿਚੋੜ ਨਿਚੋੜ ਕੇ ਸੁੱਕਾ ਸੁੱਕਾ ਕਰਕੇ ਲਾਉਣੋ। ਆਵੇ ਕੀ ਤੂੰ ਗਿੱਲ ਕੇ ਚਿਚੜਾ ਜਿਹਾ ਕਰ ਦਿੱਤਾ, ਗਿੱਲਾ ਗਲੀਚੜਾ ਜਿਹਾ।
ਸਰਦਾਰਨੀ ਕਿੱਦਾਂ ਲਾਉਂਦੇ ਆ, ਮਾੜਾ ਜਿਹਾ ਦੱਸ ਦਿਓ ਨਾ ਮੈਨੂੰ।
ਆਹੋ, ਹੁਣ ਮੈਂ ਤੇਰੇ ਹੱਥ ਮਾਰ ਮਾਰ ਕੇ ਤੇਰੇ ਹੱਥ ਡੰਡੇ ਜੇ ਨੂੰ, ਤੇ ਮੈਂ ਹੁਣ ਤੈਨੂੰ ਲਾ ਕੇ ਦੱਸਾਂ, ਚੱਜ ਨਾਲ ਲਾ ਘੁੱਟ ਘੁੱਟ ਕੇ ਫਿਰ
ਠੀਕ ਹੈ ਸਰਦਾਰਨੀ, ਇੱਦਾਂ ਹੀ ਤਾਂ ਸਰਦਾਰਨੀ।
ਉਹਨੂੰ ਖਿਲਾਰ ਕੇ ਪੋਚੇ ਜਿਹੇ ਨੂੰ ਤੂੰ ਕੁਛ ਕੀਤਾ।
ਅੱਛਾ ਜੀ,
ਹਾਂ, ਏਦਾਂ ਆ ਜਿਹੜਾ ਲੱਗਾ ਹੁੰਦਾ ਨਾ ਨਿੱਕਾ ਨਿੱਕਾ ਜਿਹਾ ਕੁਛ ਨਾ ਕੁਛ ਖੈਂ ਜੀਆਂ, ਇਹ ਝਾਕਦੀਆਂ ਵਾ ਤੇ ਪੋਚੇ ਲਾਏ ਤਾਂ ਫਾਇਦਾ ਕੀ ਆ?
ਹਾਂਜੀ
ਹਾਂ, ਏਦਾਂ ਲਾ ਘੁੱਟ ਘੁੱਟ ਕੇ, ਘਰਦਿਆਂ ਵਾਂਗੂ ਕੰਮ ਕਰੀਦਾ ਵਾ।
ਠੀਕ ਹੈ ਸਰਦਾਰਨੀ।
ਤੂੰ ਰੋਜ਼ ਦੇ ਤੇ ਆਉਣ ਵਾਲਾ ਵਾ, ਤੂੰ ਕਿਹੜਾ ਅੱਜ ਆਇਆ ਵਾ, ਹਦਾਰਾ ਆਇਆ ਤੇ ਚੱਲ ਜਾਣਾ, ਤੇ ਮੁੜ ਕੇ ਕਿਹੜਾ ਆਉਣਾ? ਮੈਨੂੰ ਕਿਹੜਾ ਕਿਸੇ ਨੇ ਕੁਛ ਆਖਣਾ ਵਾ?
ਸਰਦਾਰਨੀ ਹੌਲੀ ਹੌਲੀ ਜਾਚ ਆ ਰਹੀ ਸਾਰੀ, ਆ ਇੱਕ ਕਿੱਦਾਂ ਚਮਕਾ ਕੇ ਜਾਂਦਾ ਤੁਹਾਡੀਆਂ ਟਾਈਲਾਂ ਮੁੜ ਕੇ।
ਸਰਦਾਰ ਨੂੰ ਤਾਂ ਨਹੀਂ ਪਤਾ ਪੋਚਾ ਲਾਉਣ ਡਿਆ?
ਪਤਾ ਸਰਦਾਰਨੀ।
ਫਿੱਟੇ ਮੂੰਹ ਤੇਰਾ, ਬਿਮਾਰੀ ਪੈਣਿਆ। ਉਹਨੂੰ ਤੂੰ ਪੋਚਾ ਲਗਾ ਦੇਣਾ ਸੀ ਪਰੇ ਜਦੋਂ ਉਹਨੇ ਤੈਨੂੰ ਦੱਸਿਆ। ਤੂੰ ਦੱਸਤਾ ਪੋਚਾ ਲਾਉਣ ਲੱਗਾ ਵਾ?
ਹਾਂਜੀ ਸਰਦਾਰਨੀ, ਮੈਂ ਪੋਚਾ ਲੈ ਕੇ ਮੈਂ ਫਿਰ ਸਿੱਧਾ ਅੰਦਰ ਥੋੜ੍ਹੀ ਉਹਨਾਂ ਸਰਦਾਰ ਨੂੰ ਆਵਾਜ਼ ਮਾਰੀ ਨਾ ਮੈਂ।
ਚੰਗਾ ਹੈ ਸਰਦਾਰ ਨੂੰ ਆਵਾਜ਼ ਮਾਰੀ ਆ, ਤੇ ਉਹ ਤਾਂ ਅੱਗੇ ਮੇਰੇ ਦੁਆਲੇ ਹੁੰਦਾ ਵੀ ਤੂੰ ਕੰਮ ਕਰਾਉਂਦੀ ਰਹਿੰਦੀ। ਮੈਂ ਤੈਨੂੰ ਦੱਸਿਆ ਹੀ ਨਹੀਂ ਕਿ ਮੈਂ ਉਹਨੂੰ ਪੋਚੇ ਦਾ ਕਹਿ ਕੇ ਆਈ ਆ।
ਸਰਦਾਰਨੀ, ਮੈਂ ਸਿੱਧਾ ਥੋੜੀ ਘਰ ਵੜਨਾ, ਮੈਂ ਤਾਂ ਖੜਕਾ ਕੇ ਬੂਹਾ ਸਰਦਾਰ ਨੂੰ ਦੱਸਿਆ ਵੀ।
ਉਹ ਚੰਗਾ ਭਰਾਵਾ, ਆ ਕਰਕੇ ਮਾੜਾ ਮੋਟਾ ਤੇ ਜਾ। ਪਣਾ ਜੰਮਿਆ ਸੀ ਨਾ ਕੰਧ ਨਾਲ ਲਾਇਆ ਸੀਗਾ, ਉਹ ਥੱਲੇ ਵੇਖਿਆ ਨਾ ਹੋਰ ਪਣਾ ਰੁੱਖ ਥੱਲੇ ਕਿੰਨਾ ਪਿਆ ਅੰਬ ਥੱਲੇ।
ਹਾਂਜੀ। ਹਾਂਜੀ ਸਰਦਾਰਨੀ।
ਉਹ ਹੁਣ ਵਾਂਸ ਦੀ ਬਾਰੀ ਲੈ ਲਾ, ਖਰਵੜੀ ਜੀ ਜਿਹੜੀ ਆ ਵਾ, ਦੱਬ ਕੇ ਖਰੋਚ ਦੇ ਚੰਗਾ, ਐ ਸਾਫ਼ ਕਰਕੇ ਪੂਰਾ ਪਾਣੀ ਬਾਹਰ ਕੱਢ ਦੇ, ਤੇ ਮੈਂ ਤੇਰੇ ਲਈ ਵਧੀਆ ਚਾਹ ਬਣਾ ਕੇ ਲਿਆਉਣੀ ਜਿਆਦੀ ਪੱਤੀ ਪਾ ਕੇ।
ਠੀਕ ਹੈ ਜੀ। ਠੀਕ ਸਰਦਾਰਨੀ। ਠੀਕ
ਤੇ ਹੁਣ ਤੂੰ ਇੱਥੋਂ ਕਰਕੇ ਨਾ ਸਾਫ਼ ਤੇ ਚੱਲ ਜਾ।
ਠੀਕ ਸਰਦਾਰਨੀ।
ਹੁਣ ਆਪਣਾ ਕਰ ਲਾ, ਹੁਣ ਮੀਂਹ ਦੇ ਵਿੱਚ ਪੱਠੇ ਕਿੱਦਾਂ ਪਾਵੇਂਗਾ ਕੰਮ ਤੇ ਉਹ ਗੱਲ ਬਦਲੀ ਝੱਟ ਆ ਗਈ ਉਹ।
ਠੀਕ ਹੈ ਸਰਦਾਰਨੀ। ਕੋਈ ਨਹੀਂ ਸਰਦਾਰਨੀ, ਪਾ ਲੈਣੇ ਮੀਂਹ ਦੇ ਵਿੱਚ ਪਾ ਲੈਣੇ ਮੈਂ।
ਆਹੋ ਜਿੱਦਾਂ ਮਰਜ਼ੀ ਕਰ, ਇੱਧਰੋਂ ਤੂੰ ਪੋਚੇ ਦੇ ਫੇਰ ਪੈਰ ਰੱਖੀ ਜਾਣਾ, ਇੱਧਰ ਨਿਕਲ, ਉੱਥੇ ਦੋਹਰੇ ਲਾਉਣਾ ਪੈਣਾ ਹੁਣ ਤੈਨੂੰ।
ਸਰਦਾਰਨੀ, ਨੂੰ ਮੈਂ ਪੈਰ ਤਾਂ ਚੁੱਕ ਲਾਂ, ਇੱਦਾਂ ਪੈਰ ਤਾਂ ਇੱਥੇ ਰਹਿਣੇ ਆ।
ਉਹਦੀਆਂ ਗੱਲਾਂ ਨਾ ਕਰ ਤੇ ਬੰਦਿਆਂ ਵਾਂਗ ਕੰਮ ਕਰ ਤੇ ਬਾਹਰ ਚੱਲ।
ਵੇ ਕਿੱਦਾਂ ਆਰਡਰ ਡਈ ਉਹ ਮਾਰਨ ਨੂੰ ਵਿਚਾਰੇ ਨੂੰ। ਉਹਨੂੰ ਪੱਠੇ ਦੱਥੇ ਦਾ ਕੰਮ ਕਰ ਲੈਣ ਦੇ। ਇਹਦੇ ਪੋਚੇ ਨੇ ਖਰਿਆ ਇਹਦੇ ਨੇ ਕੀ ਕਰਾਉਣਾ ਈ।
ਓਹੋ, ਬਾਹਰ ਤੇ ਇੰਨਾ ਮੀਂਹ ਆ ਗਿਆ ਵਾ, ਕਿਤੇ ਮਿੰਟ ਚ ਉਹਦੀ ਬੱਦਲੀ ਤੇ ਮਿੰਟ ਚ ਉਹਦੀ ਮੀਂਹ ਬੁਲਬੁਲਿਆਂ ਵਾਲਾ।
ਮੀਂਹ ਆਇਆ ਤੇ ਫਿਰ ਤੂੰ ਘਰ ਆਈ ਆ, ਪਹਿਲੋਂ ਹੀ ਆ ਜਾਂਦੀ ਹੈਂ।
ਨਹੀਂ ਮੈਂ ਤੇ ਭਿੱਜ ਕੇ ਹੀ ਆ ਗਈ ਆ, ਮੈਂ ਤੇ ਚਲ ਗਈ ਆ ਨਹਿਰ ਵੱਲ ਨੂੰ ਉਹਨਾਂ ਦੇ ਘਰ ਨੂੰ ਸੂਬੇ ਕੇ, ਤੇ ਉੱਥੇ ਤੇ ਮੈਂ ਜਾ ਕੇ ਜੇ ਬੈਠੀ ਤੇ ਬੱਦਲ, ਮੈਂ ਤੇ ਮੀਂਹ 'ਚ ਹੀ ਭੱਜੀ ਮੁੜ ਕੇ, ਮੈਂ ਕਿਹਾ ਸਾਡੀ ਤੇ ਸੌ ਚੀਜ਼ ਬਾਹਰ ਪਈ।
ਹੂੰ
ਉੱਥੇ ਤੱਕ ਮੈਂ ਉਹਦਾ ਜਿਆਦੀ ਭਿੱਜ ਗਈ, ਮੁੜ ਕੇ ਭੱਜ ਕੇ ਰਿੰਪੀ ਘਰ ਵੜੀ ਤੇ ਉੱਥੇ ਬਹਿ ਖਲੋ ਕੇ ਘੜੀ ਆ ਗਈ। ਉਹ ਆਈ ਆ।
ਉਹਦੇ ਆਨੇ ਬਹਾਨੇ ਨਾਲ ਤੂੰ ਵੜਨਾ ਹੀ ਵੜਨਾ ਰਿੰਪੀ ਕੇ ਘਰ। ਤਾਂ ਉਹ ਉਹਨੂੰ ਜੋ ਵਿਚਾਰੇ ਨੂੰ ਡਾਇਆ ਤੂੰ ਪੋਚੇ ਲਾਉਣ।
ਨਹੀਂ ਰਿੰਪੀ ਘਰ ਮੈਂ ਆਨੇ ਬਹਾਨੇ ਕਿੱਦਾਂ ਵੜਨਾ ਸੀ ਦੱਸ?
ਨਹੀਂ ਨਹੀਂ, ਤੂੰ ਜੋ ਉਧਰ ਤੁਰੀ ਫਿਰਦੀ, ਉਹਨੂੰ ਵਿਚਾਰੇ ਨੂੰ ਪੋਚੇ ਲਾਉਣ ਡਾਇਆ ਤੇ ਤੂੰ ਕੀ ਉਹ ਤੇਰੀਆਂ ਮਾਰਨੀਆਂ ਤੇ ਮੈਂ ਇੱਥੇ ਅੰਦਰ ਹੀ ਸੁਣ ਡਿਆ।
ਕਿੰਨੇ ਡਾਇਆ ਪੋਚੇ ਲਾਉਣ?
ਤੂੰ ਨਹੀਂ ਡਾਇਆ?
ਨਹੀਂ, ਉਹ ਤੇ ਆਪੇ ਵਿਚਾਰਾ ਆਂਦਾ ਹੋਣਾ ਵੀ ਚੱਲ ਮੈਂ ਲਾਗੋਂ ਉਹਦੇ ਹੱਥ ਪੜਥੀ ਪਵਾ ਦਿੰਦਾ ਵੀ ਕੰਮ ਕਰਾ ਦਿੰਦਾ ਥੋੜਾ ਬਹੁਤਾ, ਮੈਂ ਉਹਨੂੰ ਕੀ ਕਰ ਲੂੰ।
ਉਹ ਮੈਨੂੰ ਆਂਦਾ ਸਰਦਾਰਨੀ ਨੇ ਆਖਿਆ ਮੈਨੂੰ, ਤੂੰ ਆਨੀ ਆ ਵੀ ਆਪੇ ਆਖਿਆ, ਉਹ ਆਪੇ ਆ ਗਿਆ ਆਖੇ ਹੈ
ਪੈ ਗਿਆ ਸਿਆਪਾ।
ਕੁੰਦੀ ਨਹੀਂ ਗਈ।
ਮੈਨੂੰ ਤੇ ਹੁਣ ਹੀ ਚੇਤਾ ਕਹਿ, ਉਹ ਤੇ ਮੈਂ ਓਦਾਂ ਕਿਤੇ ਕਹਿਤਾ ਹੋਣਾ ਵੀ ਚੱਲ ਕਿਸੇ ਵੇਲੇ ਪੋਚਾ ਲਾ ਦਿਆ ਕਰੀ, ਮੈਨੂੰ ਹੁਣ ਕੀ ਪਤਾ ਉਹਨੇ ਉਸੇ ਵੇਲੇ ਪੋਚਾ ਲਾਉਣ ਆ ਜਾਣਾ, ਮੈਂ ਤੇ ਆਪ ਉਧਰ ਨੂੰ ਚਲ ਗਈ ਆ।
ਲੈ
ਕੀ ਆਂਦਾ ਸੀ ਤੇ ਲਾ ਤੇ ਫਿਰ ਲਾ ਤਾ, ਫਿਰ ਕੀ ਹੋ ਗਿਆ, ਕੀ ਲੋੜਾ ਆ ਗਿਆ ਜੇ ਲਾ ਵੀ ਦਿੱਤਾ ਤੇ।
ਉਹ ਉਹਨੂੰ ਯਾਰ ਜਿਹੜਾ ਬਾਹਰ ਦਾ ਕੰਮ ਬੰਦਾ ਵਾ ਇਹੋ ਜਿਹਾ ਕੰਮ ਨਹੀਂ ਕਰਦਾ ਹੁੰਦਾ, ਉਹ ਬਾਹਰ ਅੰਦਰ ਦਾ ਹੀ ਕੰਮ ਕਰਨ ਜੋਗਾ ਵਾ ਵਿਚਾਰਾ, ਉਹਨੂੰ ਉਧਰ ਦਾ ਹੀ ਕਰ ਲੈਣ ਦੇਣਾ ਸੀ।
ਵਿਚਾਰਾ ਬੁੱਢਾ ਹੋਇਆ ਵਾ ਵੀ ਉਹਦੇ ਗੋਡਿਆਂ ਤੋਂ ਨਹੀਂ ਉੱਠਿਆ ਜਾਂਦਾ ਉਹਦੇ ਕੋਲ।
ਦੰਦਰ ਉਹਨੇ ਕਦੀ ਲਾਏ ਪੋਚੇ? ਉਹਨੇ ਵਿਚਾਰੇ ਨੇ ਕਿੱਥੇ ਲਾਉਣਾ ਸੀ? ਉਹਨਾਂ ਦਾ ਇੱਕ ਤੇ ਕਮਰਾ ਕੱਚਾ ਥਾਂ, ਤੇ ਉਹਨੇ ਵਿਚਾਰੇ ਨੇ ਕਿੱਥੇ ਪੋਚੇ ਲਾਉਣੇ? ਉਹਦੇ ਵਿਚਾਰਾ ਝੋਨੇ ਝਾਨੇ ਚੋਂ ਕੱਖ ਕੱਢਣ ਵਾਲਾ ਬੰਦਾ ਰੁੱਖ
ਤੇ ਕੋਠੀ ਪਾ ਦੇ ਉਹਨੂੰ ਤੇ ਪੋਚੇ ਲਾ ਲਿਆ ਕਰੇ, ਘਰੇ ਹੀ ਲਾਉਂਦਾ ਰਵੇ ਤੇ ਫਿਰ ਕੰਮ ਉਹਨੇ ਕਿੱਥੇ ਕਰਨਾ।
ਤੇ ਕੋਈ ਨਹੀਂ, ਜੇ ਬਾਹਰ ਆਏ ਸਾਨੂੰ ਜ਼ਿਆਦਾ ਦਊਗਾ ਤੇ ਕੋਠੀ ਪਾ ਦਾਂਗੇ ਉਹਨੂੰ, ਤਾਂ ਕੀ ਹੋਊ।
ਤੇ ਜੇ ਇੱਥੇ ਵੀ ਲਾਉਣ ਡਿਆ ਪਿਆ ਤੇ ਕੀ ਹੋ ਗਿਆ, ਪੱਠੇ ਵੀ ਪਾ ਲੂਗਾ, ਉਹਦਾ ਹੀ ਕੰਮ ਉਹਨੇ ਹੀ ਕਰਨਾ ਸਾਰਾ। ਉਹਨੇ ਨਾਲੇ ਆਉਣਾ ਵਾ ਹੁਣ ਜਿਹੜੀ ਉਧਰ ਆਈ ਕੰਮ ਵਾਲੀ ਇਹਦੀ ਘਰ ਦੀ।
ਮੈਂ ਉਹਨੂੰ ਕਹਿ ਕੇ ਆਈ, ਮੈਂ ਕਿਹਾ ਸਾਡੇ ਘਰ ਨੂੰ ਆਵੀਂ, ਬੜਾ ਸੋਹਣਾ ਕੰਮ ਕਰਨ ਡਈ ਓਦਾਂ, ਅੰਮ੍ਰਿਤ ਛਕਿਆ ਈ ਉਹ, ਗੁਰੂ ਵਾਲੀ ਉਹ।
ਕੀ? ਅੱਛਾ
ਆਹੋ, ਤੇ ਮੈਂ ਓਦਾਂ ਉਹਨੂੰ ਕਹਿਤਾ, ਮੈਂ ਤੂੰ ਤਾਂ ਮਹਿੰਗੇ ਤੇ ਕੱਪੜੇ ਨੀ ਧੋਂਦੀ, ਆਂਦੀ ਸਾਬਣ ਨਹੀਂ ਹੁੰਦਾ, ਤਾਂ ਕਰਕੇ ਮਾੜੇ ਜਿਹੇ ਪਾਣੀ ਚੋਂ ਦੀ ਕੱਢ ਦਿੰਦੇ ਤੇ ਦਾਗ ਦੂਗ ਨਹੀਂ ਲੱਥਦੇ।
ਅੱਛਾ, ਉਹਨੂੰ ਆਖਿਆ ਵੀ ਇਹਨੂੰ ਆਵੀਂ।
ਮੈਂ ਕਿਹਾ ਆਵੀਂ, ਤੈਨੂੰ ਮੈਂ ਸਾਬਣ ਵੀ ਦਊਂਗੀ, ਤੈਨੂੰ ਮੈਂ ਹੋਰ ਵੀ ਚੀਜ਼ਾਂ ਦਊਂਗੀ, ਤੇ ਆਵੀਂ ਤੂੰ ਘਰ ਨੂੰ।
ਆਹੋ
ਓਦਾਂ ਪਰ ਮੇਥੋਂ ਰਿਹਾ ਨਹੀਂ ਗਿਆ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਤੁਸੀਂ ਪਹਿਲਾਂ ਸਾਡੇ ਘਰ ਆਉਂਦੇ ਤੇ ਫੇਰ ਇੱਧਰ ਆਉਣੀ ਹੋ।
ਹਾਂ ਹਾਂ,
ਆਂਦੀ ਫਿਰ ਮੈਨੂੰ ਕੱਲ ਵੀ ਨਹੀਂ ਮੈਂ ਆਈ ਤੇ ਉਡੀਕਦੇ ਸੀ, ਤੇ ਤਾਂ ਕਰਕੇ ਮੈਂ ਇੱਥੇ ਆ ਗਈ।
ਤੇ ਚੱਲ ਕੋਈ ਨਹੀਂ, ਉਧਰ ਕਰਕੇ ਤੇ ਫੇਰ ਆ ਜਾਂਦੀ।
ਤੇ ਰਿੰਪੀ ਨੇ ਉਹਦਾ ਮੁੰਡਾ ਆਪਣੇ ਅੰਦਰ ਸਵਾਲਿਆ ਬੈੱਡ ਤੇ।
ਆ ਤੇ ਚੰਗਾ ਉਹ, ਫੇਰ ਕੀ ਹੋਇਆ?
ਆਹੋ,
ਤੇ ਨਿਆਣਾ ਵਾ, ਜੇ ਸੌਂ ਗਿਆ, ਨੀਂਦ ਆ ਗਈ ਆ ਤੇ ਚੱਲ ਉਹਨੇ ਬੈੱਡ ਤੇ ਪਾਤਾ, ਫਿਰ ਕੀ ਹੋ ਗਿਆ?
ਉਹ ਤਾਂ ਚਲੋ ਕੋਈ ਨਹੀਂ, ਨਿਆਣੇ ਰੱਬ ਦਾ ਰੂਪ ਹੁੰਦੇ, ਪਰ ਫੇਰ ਵੀ ਅੰਦਰ ਬੈੱਡ ਤੇ ਵਾੜ ਕੇ ਅੰਦਰ ਸਵਾਲਿਆ ਵੀ ਤੂੰ ਬਾਹਰ ਮੰਜੇ ਤੇ ਲੰਮਾ ਪਾ ਦੇ।
ਇਹਦੇ ਪੱਖਾ ਲੱਗਾ ਉੱਤੇ ਕਿ ਉੱਦਾਂ ਹੀ ਪਾਇਆ ਅੰਦਰ?
ਮੈਨੂੰ ਕੀ ਪਤਾ, ਮੈਂ ਨਹੀਂ ਵੇਖਿਆ, ਮੈਂ ਤਾਂ ਗੱਲ ਹੀ ਸੁਣੀ। ਮੈਂ ਕਿਹਾ ਆਂਦੀਆਂ ਤਾਂ ਨਿਆਣਾ ਨਿੱਕਾ ਜਿਹਾ ਵੀ ਕਿੱਥੇ, ਆਂਦੀ ਵੀ ਇੱਥੇ ਖੇਡਣ ਡਿਆ ਤੇ ਸੌਣ ਡਿਆ, ਤੇ ਮੈਂ ਚੁੱਕ ਕੇ ਪਾਤਾ। ਉਹ ਉੱਤੇ ਕੰਮ ਕਰਨ ਗਈ ਫੇਰ ਉੱਤੇ ਕੋਠੇ ਤੇ।
ਚੱਲ ਹੁਣ ਉਹਨੇ ਆਉਣਾ ਹੀ ਆ, ਤੂੰ ਏਦਾਂ ਕਰ, ਗਲਾਸ ਇੱਕ ਦੁੱਧ ਦਾ ਗਰਮ ਕਰ ਲਾ, ਨਿਆਣਾ ਆਊਗਾ ਤਾਂ ਉਹਨੂੰ ਦੇ ਦੀ ਘੁੱਟ।
ਅੱਛਾ ਨਿਆਣੇ ਵਾਸਤੇ, ਮੈਂ ਕਿਹਾ ਆਂਦਾ ਉਹਦੇ ਵਾਸਤੇ ਜਿਹਨੇ ਕੰਮ ਵਾਲੀ ਨੇ ਆਉਣਾ।
ਨਹੀਂ ਨਹੀਂ, ਚੱਲ ਨਿਆਣੇ ਵਾਸਤੇ ਦੇ ਦੀ, ਮੈਂ ਕਿਹਾ ਨਿਆਣਾ ਪੀ ਲੂਗਾ ਘੁੱਟ ਦੁੱਧ।
ਹਾਂ ਨਹੀਂ ਕੋਈ ਨਹੀਂ, ਨਿਆਣੇ ਵਾਸਤੇ ਤੇ ਹਰ ਇੱਕ ਚੀਜ਼ ਦੇਵਾਂਗੇ, ਨਿਆਣਾ ਸਾਨੂੰ ਕਿਹੜਾ ਵਾਧੂ ਆ, ਨਿਆਣੇ ਤੇ ਬਹੁਤ ਵਧੀਆ ਚੀਜ਼, ਨਿਆਣੇ ਤੇ ਕਿਤੇ ਲੱਭਦੇ ਨਹੀਂਗੇ, ਤੇ ਕੋਈ ਗੱਲ ਨਹੀਂ। ਤੇ ਤੁਸੀਂ ਵੀ ਉੱਠ ਕੇ ਬਾਹਰ ਅੰਦਰ ਦਾ ਵੇਖ ਲਓ ਕੋਹ, ਤੁਸੀਂ ਮਾਰ ਮੰਜੇ ਤੇ ਅੰਦਰ ਲੰਮੇ ਪਏ ਆ, ਉਹ ਬਰਾਂਡੇ 'ਚ ਪੋਚੇ ਲਾਉਣ ਡਿਆ ਵਾ।
ਆ ਤੇ ਮੈਨੂੰ ਰੋਟੀਆਂ ਪਕਾਉਣ ਡਾਲਾ, ਪੋਚੇ ਲਾਉਣ ਡਿਆ ਤੇ ਮੈਂ ਦੱਸ ਹੁਣ ਕੀ ਕਰਾਂ ਮੈਂ?
ਤੇ ਰੋਟੀਆਂ ਤੇ ਰੋਟੀਆਂ ਤੁਸੀਂ ਪਕਾ ਲੋਗੇ।
ਹੁਣ ਬੰਦਾ ਉਹ ਰੱਖਿਆ ਵਾ, ਉਹਨੂੰ ਕੰਮ ਕਰਨ ਡਿਆ ਵਾ, ਬਸ ਠੀਕ ਆ। ਮੈਂ ਹੁਣ ਕੀ ਕਰਾਂ?
ਹੁਣ ਅਸੀਂ ਦੋ ਜੀ ਘਰ ਵਾਂ, ਜੇ ਆਪਾਂ ਇੱਕ ਦੂਜੇ ਦੀ ਹੈਲਪ ਨਾ ਕਰਾਂਗੇ, ਮਦਦ ਨਾ ਕਰਾਂਗੇ, ਤੇ ਇਕੱਲੇ ਦੇ ਸਿਰ ਤੇ ਤਾਂ ਨਹੀਂ ਹੁੰਦਾ ਕੰਮ। ਤੂੰ ਤੇ ਬੰਦਾ ਡਾਹ ਕਰਾ ਲਿਆ, ਮੈਂ ਸਾਰਾ ਆਪ ਕਰਨਾ, ਤੇ ਜੇ ਤੁਸੀਂ ਵੀ ਨਾਲ ਕਰਾ ਦੋਗੇ ਤੇ ਫੇਰ ਤਾਂ ਵੀ ਕੋਈ ਨਹੀਂ, ਰੋਟੀਆਂ ਪਕਾਉਣ ਦਾ ਡਰ ਵੀ ਨਹੀਂਗਾ।
ਆਪ ਕਰਨਾ ਤੂੰ ਆਪ? ਤੂੰ ਤੇ ਗਰਦੌਰੀ ਤੇ ਆ, ਤੂੰ ਤੇ ਗਰਦੌਰੀ ਕਰਦੀ ਆਈ ਆ, ਤੂੰ ਉਹਨੂੰ ਪੋਚੇ ਲਾਉਣ ਡਿਆ ਤੂੰ
ਹਾਏ ਗੱਲਾਂ ਪਤਾ ਨਹੀਂ ਕਿੱਥੋਂ ਕੱਢਦੇ ਆ। ਗਰਦੌਰੀ ਕੀ ਹੁੰਦੀ ਪਹਿਲਾਂ ਮੈਨੂੰ ਇਹ ਦੱਸੋ।
ਤੋਰਾ ਫੇਰੀ।
ਉਹਨੂੰ ਗਰਦੌਰੀ ਆਂਦੇ ਆ?
ਹਾਂ,
ਉਹਦੇ ਲੋਕੀ ਪਿਆਰੀਆਂ ਦੀਆਂ ਗਰਦੌਰੀਆਂ ਕਰਾਉਂਦੇ ਹੁੰਦੇ ਆ।
ਇਹ ਵੀ ਗਰਦੌਰੀ ਹੁੰਦੀ ਆ। ਜਦੋਂ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵਿਹਲੀ ਹੋਈ ਤੇ ਚੱਲ ਉਹ ਗੱਲ ਵੀ ਉਹਦੇ ਘਰ ਚਲ ਗਈ, ਉਹਦੇ ਘਰ ਚਲ ਗਈ।
ਤੇ ਤੁਸੀਂ ਬਾਹਰੋਂ ਚੀਜ਼ਾਂ ਹੀ ਚੁੱਕ ਲੈਂਦੇ, ਸਾਰੀਆਂ ਭਿੱਜ ਗਈਆਂ ਮੀਂਹ ਦੇ ਵਿੱਚ। ਜੇ ਮੈਂ ਗਰਦੌਰੀ ਕਰਦੀ ਆ, ਤੁਸੀਂ ਅੰਦਰ ਜੈਂਟਲਮੈਨ ਬਣ ਕੇ ਪਏ ਆ, ਤੁਹਾਨੂੰ
ਤੇ ਮੈਨੂੰ ਹੁਣ ਅੰਦਰ ਕੀ ਪਤਾ ਵੀ ਬਾਹਰ ਬੱਦਲ ਆ ਗਿਆ, ਮੈਨੂੰ ਹੁਣ ਕੀ ਪਤਾ ਲੱਗਾ?
ਤੇ ਨਹੀਂ ਪਤਾ ਲੱਗਾ ਤੇ ਬੰਦਾ ਬਾਹਰ ਨਿਕਲ ਕੇ ਵੇਖੇ।
ਤੇ ਤੂੰ
ਤੁਹਾਡੇ ਹੁੰਦਿਆਂ ਮੈਂ ਗਈ ਸੀ ਨਾ ਵੀ ਮੈਂ ਚੱਲਣੀ ਇੱਧਰ ਨੂੰ ਜਰਾ ਕੁ।
ਉਦੋਂ ਧੁੱਪ ਹੀ,
ਤੇ ਓਹੋ, ਪਰ ਤੁਹਾਡਾ ਤਾਂ ਫਰਜ਼ ਨਹੀਂ ਬਣਦਾ ਵੀ ਬੂਹੇ ਟੁੱਕੇ ਸਾਰੇ ਤੇ ਮੈਂ ਬਾਹਰ ਤੇ ਨਿਕਲ ਕੇ ਵੇਖਾਂ।
ਮੈਨੂੰ ਕੀ ਪਤਾ ਵੀ ਹੁਣ ਤੂੰ ਮੀਲਾਂ ਕੋ ਚਲ ਗਈ ਇੱਥੇ ਸੈਰ ਕਰਨ। ਮੈਂ ਆਖਿਆ ਇੱਥੇ ਗਈ ਹੋਣੀ ਤੇ ਆਵੇ ਆ ਗਈ, ਆ ਜੂਗੀ।
ਚੱਲ ਚੰਗਾ ਬਾਬਾ ਆਵੇ, ਤੇਰੇ ਗਾੜੀ ਜੋੜੇ ਹੱਥ।
ਤੇ ਮੁੜ ਕੇ ਹੱਥ ਜੋੜਦਾ ਕੀ ਫਿਰ, ਜਾਂ ਤੇ ਫਿਰ ਬੰਦਾ ਡਟ ਕੇ ਪੂਰੀ ਗੱਲ ਕਰੇ ਤੇ ਸੁਣੇ ਵੀ।
ਕੀ ਆ ਫਿਰ, ਕੀ ਗੱਲ ਵਾ ਫਿਰ ਦੱਸ ਦੋ।
ਦੱਸ ਦੋ ਦੱਸ ਦੋ ਕਰਦੀ ਆ।
ਇਹੋ ਗੱਲ ਦਾ ਹੀ ਉਹ ਮੈਨੂੰ ਵੀ ਉਹਨੂੰ ਕਿਉਂ ਵਿਚਾਰੇ ਨੂੰ ਡਾਇਆ ਤੂੰ?
ਵਿਚਾਰੇ ਨੂੰ ਮੈਂ ਕਹਿੰਨੀ ਆ ਵੀ ਵਿਚਾਰਿਆ ਨਾ ਪੋਚੇ ਲਾ ਤੇ ਨਾ ਪੱਠੇ ਪਾ ਤੇ ਵਿਚਾਰਿਆ ਤੈਨੂੰ ਛੁੱਟ ਲੈ ਆਪਣੀ ਯਾਰ ਲੱਗੀਆਂ ਕਿ ਨਹੀਂ ਮਿਰਚਾਂ?
ਪੱਠੇ ਕਿਉਂ ਨਾ ਪਾ?
ਏਦਾਂ ਹੀ ਆ ਸਾਰਿਆਂ ਨੂੰ ਕੰਮ।
ਹੋ, ਮੈਂ ਨਾ ਹੈ ਤੂੰ ਕਿੱਦਾਂ ਨਹੀਂ ਆ ਓਏ।
ਜਿੱਦਾਂ ਦਾ ਤੂੰ ਤੇ ਉਦਾਂ ਦੀ ਮੈਂ ਵਾਂ।
ਅਖੇ ਨਾ ਆਖੇ ਪੋਚੇ ਲਾ, ਨਾ ਆਖੇ ਪੱਠੇ ਪਾ। ਪੱਠੇ ਪਾਉਣ ਵਾਸਤੇ ਰੱਖਿਆ ਵਾ, ਕਾਹਦੇ ਵਾਸਤੇ ਰੱਖਿਆ ਉਹਨੂੰ?
ਨਹੀਂ ਨਾ ਰੱਖਣਾ, ਨਹੀਂ ਰੱਖਣਾ। ਤੁਹਾਨੂੰ ਵੀ ਕੋਈ ਗੱਲ ਨਹੀਂ ਆ, ਹੱਟੇ ਕੱਟੇ ਆ ਜੇ ਤੁਸੀਂ।
ਚੰਗਾ ਜਾ ਜਾ ਕਹਿ ਦੇ, ਜਾ ਕਹਿ।
ਅੱਠ ਅੱਠ ਰੋਟੀਆਂ, ਦਸ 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 ਰੋਟੀਆਂ ਖਾਣੀਆਂ, ਦੋ ਦੋ ਕੌਲੇ ਸਬਜ਼ੀ ਦੇ ਖਾਣੇ, ਜੱਗ ਜੱਗ ਦੁੱਧ ਦਾ ਪੀਣਾ, ਕੌਲਾ ਦਹੀਂ ਦਾ ਖਾਣਾ, ਤੇ ਕੀ ਗੱਲ ਵਾ?
ਹਾਂ, ਹੁਣ ਗਿਣੋ ਰੋਟੀਆਂ, ਹੁਣ ਗਿਣੋ ਮੇਰੀਆਂ ਰੋਟੀਆਂ। ਜਿੱਥੇ ਗਿਣਤੀਆਂ ਹੁੰਦਾ ਪਰ ਨਾ, ਜਿੱਥੇ ਬੰਦੇ ਦੀ ਰੋਟੀ ਦੀ ਗਿਣਤੀ ਹੋਣ ਲੱਗ ਪਏ, ਉੱਥੇ ਨਹੀਂ ਫਿਰ ਪੂਰੀਆਂ ਪੈਂਦੀਆਂ।
ਤੇ ਨਾ ਖਾ ਫਿਰ।
ਚੰਗਾ ਨਹੀਂ ਖਾਊਂਗਾ। ਗੱਲਾਂ ਮਾਰਦੀ ਆ।
ਭੈਣ ਜੀ, ਉੱਪਰੋਂ ਹੋ ਗਈ ਸਫਾਈ ਤੇ ਹੁਣ ਕੀ ਕਰਨਾ?
ਹਾਂ, ਹੁਣ ਤੇ ਕੋਈ ਕੰਮ ਨਹੀਂ ਆ। ਤੇ ਏਦਾਂ ਕਰ ਵੀ ਉਹ ਚਾਚੀ ਆਈ ਸੀ, ਉਹ ਥੋੜਾ ਮੀਂਹ ਮੈਨੂੰ ਲੱਗਦਾ ਹਟ ਹੀ ਗਿਆ ਵਾ, ਤੇ ਤੂੰ ਚਾਚੀ ਆਈ ਸੀ ਤੇ ਉਹ ਕਹਿੰਦੀ ਸੀ ਸਾਡੇ ਘਰ ਨੂੰ ਘਲਾ ਦੀ।
ਅੱਛਾ, ਤੇ ਫਿਰ ਗੁਰਵਰ ਕਿੱਥੇ ਭਲਾ?
ਤੇ ਗੁਰਵਰ ਤੇ ਤੇਰਾ ਸੌਂ ਗਿਆ, ਮੈਂ ਅੰਦਰ ਸਵਾਲ ਦਿੱਤਾ ਸੀ।
ਤੁਸੀਂ ਅੰਦਰ ਹੀ ਸਵਾ ਤਾ ਨੂੰ?
ਆਹੋ, ਤੇ ਹੋਰ ਬਾਹਰ ਕਿੱਥੇ ਸਵਾਲਣਾ ਸੀ?
ਕੋਈ ਨਹੀਂ, ਇੱਥੇ ਮੰਜੀ ਤੇ ਸਵਾ ਦੇਣਾ ਸੀਗਾ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਉੱਥੇ ਨਿਆਣਾ ਸੀ ਤੇ ਮੈਂ ਸਵਾਲਤਾ, ਉੱਥੇ ਸੌਂ ਗਿਆ ਸੀ ਤੇ ਮੈਂ ਉੱਥੇ ਹੀ ਸਵਾਤਾ ਅੰਦਰ।
ਅੱਛਾ, ਚਲ ਫਿਰ ਮੈਂ ਸੁੱਤਾ ਹੀ ਰਹਿਣ ਦਿੰਨੀ ਆ ਤੇ ਫਿਰ ਮੈਂ ਉਧਰੋਂ ਹੋ ਆਉਂਦੀ ਆ।
ਹਾਂ ਆਹੋ, ਤੇ ਉਹ ਸੁਣਿਆ ਚਾਚੀ ਦੀ ਗੱਲ, ਆਂਦੀ ਸੀ ਆਈ ਘੜੀ ਦੀ ਘੜੀ। ਚਾਹ ਪਾਣੀ ਪੀਣਾ, ਰੋਟੀ ਖਾਣੀ?
ਨਹੀਂ ਨਹੀਂ, ਕੁਛ ਨਹੀਂ ਖਾਣਾ ਪੀਣਾ, ਰੋਟੀ ਖਾ ਕੇ ਆਪਾਂ ਆਏ ਸੀ ਨਾ ਤੇ ਹੁਣ ਭੁੱਖ ਨਹੀਂ ਹੈਗੀ।
ਹਾਂ, ਅੱਛਾ ਅੱਛਾ, ਤੇ ਚਾਹ ਬਣਾਦਾ ਕੱਪ?
ਨਹੀਂ ਨਹੀਂ, ਚਾਹ ਨਹੀਂ ਪੀਣੀ।
ਹਾਂ,
ਹਾਂਜੀ, ਮੈਂ ਉਧਰੋਂ ਪੁੱਛਾਂ ਫਿਰ ਕੀ ਕਰਨਾ।
ਅੱਛਾ ਚੱਲ ਹੋਇਆ ਤੇ ਫਿਰ ਆਉਂਦੀ ਆ ਲੈ ਜੀ ਨਿੱਕੇ ਜੇ ਨੂੰ, ਉਹ ਸੁੱਤਾ ਵਾ ਹੁਣ।
ਹਾਂ, ਨਹੀਂ, ਮੈਂ ਜਾਂਦੀ ਲੰਘਦੀ ਲੰਘਦੀ ਫਿਰ ਮੈਂ ਚੱਕਰ ਜਾਊਂਗੀ।
ਚੱਲ ਆ ਜਾਂਦੀ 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 ਲੈ ਜੀ, ਜੇ ਉੱਠੂਗਾ ਤੇ ਫੜਾ ਫੜਾ ਦੂੰਗੀ ਮੈਂ ਤੈਨੂੰ।
ਹਾਂ, ਠੀਕ ਆ।
ਆਹੋ, ਅਵਲ ਤੇ ਸੁੱਤਾ, ਉਹਨੇ ਸੁੱਤਾ ਰਹਿਣਾ ਨਿਆਣੇ ਨੇ।
ਹਾਂ,
ਹਾਂ ਚੱਲ ਠੀਕ ਆ, ਜਾ ਆ। ਸ਼ਾਇਦ ਉਹਨੇ ਵੀ ਕੰਮ ਕੁਮ ਕਰਾਉਣਾ ਹੋਏ ਤੇਰੇ ਤੋਂ, ਤੇ ਚੱਲ ਦੋਵੇਂ ਆਉਂਦੇ ਤੇ ਹੈਗੇ ਹੀ ਉਹ, ਤੇ ਦੋਵਾਂ ਘਰਾਂ ਦਾ ਕਰ ਜਿਆ ਕਰੀਂ। ਨਹੀਂ ਆਹੋ, ਚੱਲ ਠੀਕ ਆ, ਚੰਗਾ।
ਠੀਕ ਆ।